ਵਤਨ ਕੌਮ ਲਈ ਆਪਾਂ ਲੁਟਾਉਣ ਵਾਲੇ ਰਾਮਾ ਬਾਈ ਦੀ ਕਹਾਣੀ ਦੀ ਗੱਲ ਕਰੀਏ। ਵਤਨ ਕੌਮ ਲਈ ਆਪਾਂ ਲੁਟਾਉਣ ਵਾਲੇ ਰਾਮਾ ਬਾਈ ਦੀ ਕਹਾਣੀ ਦੀ ਗੱਲ ਕਰੀਏ। ਸਾਡੀ ਮੁੱਢਲਾ ਦੀ ਤਪੱਸਿਆ ਦੇ ਮਿਲੇ ਭੀਮ ਵਰਦਾਨ ਦੀ ਗੱਲ ਕਰੀਏ। ਉਹ ਜਿਹਨੂੰ ਬੇਗਾ ਮੁੱਤਾਂ ਡੋਲੀਆਂ ਜਿਹੜੇ ਮਰਦ ਜਵਾਨ ਦੀ ਗੱਲ ਕਰੀਏ। ਜਿਹਨੇ ਮਿੱਟੀ ਤੋਂ ਲਾਲ ਬਣਾ ਦਿੱਤੇ, ਆਓ ਭੀਮ ਮਹਾਨ ਦੀ ਗੱਲ ਕਰੀਏ, ਆਓ ਭੀਮ ਮਹਾਨ ਦੀ ਗੱਲ ਕਰੀਏ। ਨਾਮ ਲੱਖਾਂ ਦੇ ਕਰੋੜਾਂ ਵਿੱਚ ਹੈ ਉਸ ਦਾ, ਅੱਜ ਦੁਨੀਆ 'ਚ ਫੈਨ ਹਰ ਇੱਕ ਉਸ ਦਾ, ਜਿਹਨੇ ਸਦੀਆਂ ਤੋਂ ਰੱਖੀਆਂ ਸੀ ਮੁੱਲ ਤੋਂ ਟਿਕਾਈਆਂ ਸੀ ਨਾ ਉੱਤੇ ਹੁੰਦੀਆਂ। ਅਸੀਂ ਜੈ ਭੀਮ ਆਖਣਾ ਕਦੇ ਨਾ ਭੁੱਲ ਜਾਵੇ ਭੁੱਲ ਜਾਵੇ ਦੁਨੀਆ। ਤੁਹਾਨੂੰ ਕੁਝ ਕਹਿਣਾ ਚਾਹੁੰਦੇ ਬਾਈ?
ਜੱਸਲ ਸਾਹਿਬ ਜੀ ਨੂੰ ਇਸ ਤੋਂ ਪਹਿਲਾਂ ਕਿ ਅਸੀਂ ਬੁਲਾਈਏ, ਸਰਦਾਰ ਹਰਜੰਤ ਸਿੰਘ ਜੀ ਖੜਿਆਲ ਦੋ ਮਿੰਟ ਦੇ ਲਈ ਆਉਣਗੇ ਤੇ ਉਹ ਉਹਨਾਂ ਦੇ ਮਿਸ਼ਨ ਬਾਰੇ ਜਾਣਕਾਰੀ ਪਾਉਣਗੇ। ਸਰਦਾਰ ਹਰਜੰਤ ਸਿੰਘ ਜੀ ਖੜਿਆਲ।
ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ ਗੁਰੂ ਸਾਹਿਬਾਨਾਂ ਦੀ ਬਖਸ਼ਿਸ਼। ਉਹ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਜਿਹੜਾ ਅਸੀਂ ਚੀਮੇ ਮੰਡੀ ਦੇ ਵਿੱਚ ਇੱਥੇ ਆਪਣੇ ਕਮਿਊਨਿਟੀ ਹਾਲ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ AMBADKar ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਇਹ ਜਨਮ ਦਿਹਾੜਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਹੈ, ਕਿਉਂਕਿ ਬਾਬਾ ਸਾਹਿਬ ਦਾ ਜਨਮ ਦਿਹਾੜਾ ਇਹ ਨਹੀਂ ਵੀ ਅਸੀਂ ਇਕੱਲੇ ਹੀ ਉਰੇ ਮਨਾ ਰਹੇ ਹਾਂ। ਇੱਕ ਸੌ ਬਾਨਵੇਂ ਦੇਸ਼ਾਂ ਦੇ ਵਿੱਚ ਮਨਾਇਆ ਜਾ ਰਿਹਾ ਬਾਬਾ ਸਾਹਿਬ ਦਾ ਜਨਮ ਦਿਹਾੜਾ। ਪਿਛਲੇ ਸਾਲ ਇੱਕ ਸੌ ਬਾਨਵੇਂ ਦੇਸ਼ਾਂ ਦੇ ਵਿੱਚ। ਉਹ ਐਸੀ ਸ਼ਖਸੀਅਤ ਹੈ ਵੀ ਜਿਨ੍ਹਾਂ ਨੇ ਇੱਕ ਲੋਹਾ ਮਨਵਾ ਕੇ ਦਿਖਾਇਆ। ਉਹ ਬਾਹਰਲੇ ਮੁਲਕ ਵੀ ਬਾਬਾ ਸਾਹਿਬ ਦਾ ਜਨਮ ਦਿਹਾੜਾ ਮਨਾ ਰਹੇ ਨੇ। ਅਸੀਂ ਲੋਕ ਜਿਨ੍ਹਾਂ ਨੂੰ ਵੱਡੀ ਦੇਣ ਹੈ ਭਾਰਤ ਨੂੰ, ਅਸੀਂ ਉਹਨਾਂ ਦਾ ਜਨਮ ਦਿਹਾੜਾ ਦੇਖੋ ਕਿੰਨੀ ਕੁ ਉਤਸ਼ਾਹ ਨਾਲ ਮਨਾਉਂਦੇ ਹਾਂ, ਕਿਉਂਕਿ ਉਹਨਾਂ ਦੀ ਬਹੁਤ ਵੱਡੀ ਦੇਣ ਹੈ ਦੇਸ਼ ਨੂੰ। ਚਾਰ ਹਜ਼ਾਰ ਸਾਲ ਅਸੀਂ ਗੁਲਾਮੀ ਭੋਗੀ ਹੈ, ਬਾਬਾ ਸਾਹਿਬ ਨੇ ਸਾਰੀਆਂ ਜੰਜੀਰਾਂ ਤੋੜਤੀਆਂ। ਅਸੀਂ ਉਹਨਾਂ ਦੇ ਜਨਮ ਦਿਨ ਨੂੰ ਅੱਜ ਜਿਹੜਾ ਸਮਰਪਿਤ ਪ੍ਰੋਗਰਾਮ ਕਰ ਰਹੇ ਹਾਂ, ਇਹ ਬੜਾ ਸ਼ਲਾਘਾਯੋਗ। ਚੀਮਿਆਂ ਦੀ ਜਿਹੜੀ ਟੀਮ ਹੈ ਸਾਡੀ, ਆਪਣੇ ਫੌਜੀ ਸਾਹਿਬ ਜੀ ਸਤਨਾਮ ਸਿੰਘ ਬਾਬਾ ਜੀ, ਧਰਮਪਾਲ ਜੀ ਤੇ ਬਾਕੀ ਡਾਕਟਰ ਸਾਹਿਬ ਜੀ ਭੀਮ ਸਿੰਘ ਜੀ ਤੇ ਬਾਕੀ ਸਮੁੱਚੀ ਟੀਮ, ਇੱਥੇ ਦੇ ਸਾਰੇ ਸਾਡੇ ਐਮਸੀ ਨੇ, ਉਹਨਾਂ ਦਾ ਵੀ ਬਹੁਤ ਵੱਡਾ ਉਪਰਾਲਾ ਹੈ। ਆਹ ਜਿਹੜਾ ਹਾਲ ਬਣਾਇਆ ਹੈ, ਉਹਨਾਂ ਦੀ ਬਹੁਤ ਵੱਡੀ ਦੇਣ ਹੈ। ਬਾਬਾ ਸਾਹਿਬ ਦਾ ਸਕੈਚੋ ਲੱਗਿਆ ਗੇਟ ਲਵੇ, ਉਹ ਵੀ ਇੱਕ ਬਹੁਤ ਵਧੀਆ ਪਿੰਡ ਦਾ ਸ਼ਲਾਘਾਯੋਗ ਕਦਮ ਹੈ, ਕਿਉਂਕਿ ਜਿਹੜਾ ਕਦਮ ਵਧੀਆ ਹੁੰਦਾ ਉਹਨੂੰ ਤਾਂ ਵਧੀਆ ਹੀ ਕਿਹਾ ਜਾਂਦਾ ਹੈ। ਵੀ ਬਾਕੀ ਇਹ ਹੈ ਵੀ ਬਾਬਾ ਸਾਹਿਬ ਦਾ ਜਨਮ ਦਿਹਾੜਾ ਜਿਹੜਾ ਉਹ ਬੜੀਆਂ ਧੂਮ ਧਾਮ ਨਾਲ ਇੱਥੇ ਮਨਾਇਆ ਜਾ ਰਿਹਾ ਹੈ। ਤੇ ਉਹ ਤੋਂ ਬਾਅਦ ਸਾਡੇ ਜਿਹੜੀ ਬੀਬਾ ਜੀ ਗਾਉਣ ਤੇ ਗਾ ਰਹੇ ਤੇ ਉਹਨਾਂ ਨੇ ਬਹੁਤ ਵਧੀਆ ਆਪਣੇ ਤਰੀਕੇ ਨਾਲ ਉਹ ਬਾਬਾ ਸਾਹਿਬ ਨੂੰ ਤੇ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਉਹਨਾਂ ਨੇ ਬਹੁਤ ਵਧੀਆ ਉਹਨਾਂ ਦੇ ਉੱਤੇ ਗਾਇਆ ਤੇ ਚਾਨਣਾ ਪਾਇਆ। ਸਾਡੇ ਫਕੀਰ ਚੰਦ ਜੀ ਜੱਸਲ, ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਪੰਜਾਬ ਦੇ, ਉਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਪਟਿਆਲੇ ਦੇ ਵਿੱਚ ਇੱਕ ਭਵਨ ਬਣਿਆ ਹੈ। ਸ਼ਾਇਦ ਮੇਰਾ ਖਿਆਲ ਹੈ ਵੀ ਇਹਦੇ ਵਿੱਚੋਂ ਪੰਜ ਚਾਰ ਬੰਦੇ ਨੇ ਦੇਖਿਆ ਹੋਊਗਾ, ਬਾਕੀ ਨਹੀਂ ਉੱਥੇ ਗਏ। ਉਹ ਜਿਹੜਾ ਭਵਨ ਬਣਾਇਆ ਡਾਕਟਰ ਅੰਬੇਡਕਰ ਊਰਜਾ ਭਵਨ, ਉੱਥੇ ਵਾਕਈ ਊਰਜਾ ਮਿਲਦੀ ਹੈ। ਜਦੋਂ ਤੁਸੀਂ ਉਹ ਜਾ ਕੇ ਭਵਨ ਦੇ ਦਰਸ਼ਨ ਕਰੋਗੇ, ਉੱਥੇ ਊਰਜਾ ਮਿਲਦੀ ਹੈ। ਚਾਰ ਮੰਜ਼ਿਲਾ ਊਰਜਾ ਭਵਨ ਬਣ ਗਿਆ ਉਹ, ਕਿਉਂਕਿ ਉਹਦੇ ਵਿੱਚ ਬਹੁਤ ਵੱਡੇ ਵੱਡੇ ਹਾਲ ਵੀ ਬਣੇ ਨੇ ਤੇ ਬੱਚਿਆਂ ਦੇ ਰਹਿਣ ਵਾਸਤੇ ਹੋਸਟਲ ਵੀ ਬਣੇ, ਕਿਉਂਕਿ ਉੱਥੇ ਬੱਚੇ ਜਿਹੜੇ ਆਪਣੇ ਪੇਪਰ ਕਰਨ ਜਾਂਦੇ ਨੇ ਜਾਂ ਕਿਤੇ ਹੋਰ ਵੀ ਹਨੇਰਾ ਸਵੇਰਾ ਹੋ ਗਿਆ ਤਾਂ ਉੱਥੇ ਰਹਿ ਸਕਦੇ ਆ। ਰੋਟੀ ਪਾਣੀ ਦਾ ਵੀ ਪ੍ਰਬੰਧ, ਕੋਈ ਉੱਥੇ ਕੁਛ ਨਹੀਂ ਦੇਣਾ, ਕੋਈ ਫੀਸ ਵਗੈਰਾ ਨਹੀਂ, ਕਮਰਾ ਵਧੀਆ ਤੇ ਖਾਣਾ ਪਾਣਾ ਵੀ ਫ੍ਰੀ ਉੱਥੇ ਪੂਰਾ, ਯਾਨੀ ਕਿ ਚਾਹ ਪਾਣੀ ਦਾ ਸਾਰਾ ਬਹੁਤ ਵਧੀਆ ਪ੍ਰਬੰਧ ਹੈ। ਪਿਛਲੇ ਦਿਨੀ ਆਪਣੇ ਫਕੀਰ ਚੰਦ ਜੱਸਲ ਸਾਹਿਬ ਪ੍ਰਧਾਨ ਜੀ ਨੇ ਬਹੁਤ ਵੱਡਾ ਉਪਰਾਲਾ ਕਰਿਆ। ਪਹਿਲੇ ਤਾਂ ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਨੇ ਪੈਂਹਠ ਦਿਨਾਂ ਦੀ ਯਾਤਰਾ ਪੂਰੇ ਪੰਜਾਬ ਦੇ ਵਿੱਚ ਕਰਕੇ ਇੱਥੇ ਸੁਨਾਮ ਆਪਣੇ ਊਧਮ ਸਿੰਘ ਦੇ ਸਰਮਾਕ ਸਰਮਾਕ ਤੇ ਉੱਥੇ ਉਸ ਦਾ ਜਿਹੜਾ ਆਪਣੇ ਜਾਣੀ ਕਿ ਉਸ ਇਕੱਠ ਦਾ, ਯਾਤਰਾ ਦਾ ਜਿਹੜਾ ਇੱਥੇ ਆ ਕੇ ਉਹਨਾਂ ਨੇ ਸਮਾਪਤੀ ਕਰੀ ਉਸ ਯਾਤਰਾ ਦੀ। ਉਹ ਤੋਂ ਬਾਅਦ ਜਿਹੜਾ ਉਪਰਾਲਾ ਕਰਿਆ, ਇੱਕ ਡਾਕਟਰ ਅੰਬੇਡਕਰ ਊਰਜਾ ਭਵਨ ਦੇ ਸਾਹਮਣੇ ਇੱਕ ਪਲਾਟ ਸੀ, ਅਠਾਰਾਂ ਸੌ ਪੰਦਰਾਂ ਗਜ ਦਾ ਪਲਾਟ ਸੀ, ਉਹਦੀ ਪਿਛਲੇ ਦਿਨੀ ਰਜਿਸਟਰੀ ਕਰਾਈ ਹੈ। ਉਹ ਵੀ ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ, ਕਿਉਂਕਿ ਇਹਨਾਂ ਦੀ ਜਿਹੜੀ ਤੜਫ ਹੈ, ਪਚਾਸੀ ਪਰਸੈਂਟ ਲੋਕਾਂ ਦਾ ਉਹ ਤਖਤ ਬਣ ਜਾ ਰਿਹਾ ਹੈ। ਜਿਹੜੀ ਫਕੀਰ ਚੰਦ ਜੱਸਲ ਦੀ ਸੋਚ ਹੈ, ਉਹ ਤਖਤ ਬਣ ਜਾ ਰਿਹਾ ਪਚਾਸੀ ਪਰਸੈਂਟ ਲੋਕਾਂ ਦਾ, ਜਿੱਥੋਂ ਆਵਾਜ਼ ਬੁਲੰਦ ਹੋਇਆ ਕਰੂਗੀ, ਜਿੱਥੋਂ ਹੁਕਮਨਾਮਾ ਜਿਹੜੇ ਸਾਡੇ ਐਮਪੀ ਐਮਐਲਏ ਸਾਡੀ ਸੁਣਦੇ ਨਹੀਂ, ਉਹਨਾਂ ਤੱਕ ਆਵਾਜ਼ ਜਾਇਆ ਕਰੂ ਵੀ ਤੇਰੇ ਲਵੇ ਨਹੀਂ ਆਉਣਾ, ਇੱਥੇ ਆ ਭਵਨ ਤੇ ਤੇਰੇ ਨਾਲ ਉਰੇ ਗੱਲ ਕਰਾਂਗੇ। ਆ ਪਿਛਲੇ ਦਿਨ ਇੱਕ ਮਿਸਾਲ ਹੈ, ਪਿਛਲੇ ਦਿਨਾਂ ਦੀ ਇੱਕ ਮਿਸਾਲ ਹੈ, ਤਿੰਨ ਸਾਲ ਹੋ ਗਏ ਤੇ ਐਸਸੀ ਕਮਿਸ਼ਨਰ ਨਹੀਂ ਲਾਇਆ ਸੀਗਾ। ਉਹ ਉਪਰਾਲਾ ਫਕੀਰ ਚੰਦ ਜੱਸਲ ਦਾ ਸੋਸ਼ਲ ਡਿਊਟੀ ਦਾ ਉਹ ਲਾਉਣਾ ਪਿਆ। ਜਦੋਂ ਚਾਰ ਤਰੀਕ ਨੂੰ ਉਹ ਕਰਦੇ ਨੇ, ਸੱਤ ਤਰੀਕ ਨੂੰ ਜਾਣੀ ਕਿ ਆਪਣਾ ਗੜੀ ਸਾਹਿਬ ਉੱਥੇ ਕਮਿਸ਼ਨਰ ਲਾਤੇ, ਉਹ ਜਾਣੀ ਕਿ ਆਪਣੀਆਂ ਸੇਵਾ ਵਧੀਆ ਤਰੀਕੇ ਨਾਲ ਨਿਭਾ ਰਹੇ ਨੇ। ਅਸੀਂ ਉਹਨਾਂ ਨੂੰ ਵੀ ਸਲਾਮ ਕਰਦੇ ਹਾਂ, ਕਿਉਂਕਿ ਉਹਨਾਂ ਦੇ ਅੰਦਰ ਵੀ ਇੱਕ ਤੜਫ ਹੈ ਬਾਬਾ ਸਾਹਿਬ ਵਾਲੀ, ਜਿਨ੍ਹਾਂ ਦੇ ਅੰਦਰ ਚਿੰਗਾਰੀ ਉਹ ਹੈ, ਉਹੀ ਕੰਮ ਕਰਨਗੇ। ਹੁਣ ਮੈਂ ਸਾਡੇ ਪ੍ਰੈਜ਼ੀਡੈਂਟ ਸਾਹਿਬ ਪਾਵਰ ਆਫ ਸੋਸ਼ਲ ਯੂਨਿਟੀ ਦੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਉਹ ਆ ਕੇ ਆਪਣੇ ਵਿਚਾਰ ਰੱਖਣਗੇ। ਫਕੀਰ ਚੰਦ ਜੱਸਲ ਜੀ। ਆਹ ਬਕਸਾ ਜਿਹੜਾ, ਚਾਹੇ ਤਾਂ ਬਕਸੇ ਨੂੰ ਬੰਦ ਕਰ ਦਿਓ, ਚਾਹੇ ਬਾਹਰ ਕਢਾ ਦਿਓ, ਜਾਣੀ ਕਿ ਅੱਧਾ ਪੌਣਾ ਘੰਟਾ ਇਹਨਾਂ ਨੇ ਆਪਣੇ ਵਿਚਾਰ ਦੇਣੇ ਨੇ। ਇੱਥੇ ਸਮਝ ਨਹੀਂ ਆ ਰਹੀ, ਆ ਬੀਬਾ ਜੀ ਗਾ ਰਹੇ ਤੇ ਉਹਨਾਂ ਦੇ ਸਾਨੂੰ ਕੁਛ ਪੱਲੇ ਨਹੀਂ ਪਿਆ, ਕੁਛ ਬਾਜ ਦਾ ਪਤਾ ਲੱਗਦਾ ਜੀ, ਆਹ ਪਤਾ ਹੀ ਲੱਗਦਾ ਜੀ, ਬਾਜ ਗੂੰਜਦੀ ਆ। ਹਾਂ ਹਾਂ ਆ ਬਕਸਾ ਬਾਹਰੇ ਕਢਾ ਦਿਓ, ਫੇਰ ਆਪਾਂ ਨੇ ਜਿਹੜਾ ਪ੍ਰੋਗਰਾਮ ਹੈ ਕਿ ਜਦੋਂ ਇੱਕ ਬੋਲਣ ਵਾਲੇ ਦੀ ਆਵਾਜ਼ ਨਹੀਂ ਸਾਡੇ ਸਮਝ ਆਈ, ਫਿਰ ਅਸੀਂ ਕੀ ਸਮਝਾਂਗੇ? ਖਾਸ ਕਰਕੇ ਬਾਜ ਤਾਂ ਸਮਝ ਆਵੇ। ਬਾਕੀ ਜਿਹੜੇ ਸਾਡੇ ਵੀਰ ਬਜ਼ੁਰਗ ਭੈਣਾਂ ਬੀਬੀਆਂ ਘਰਾਂ ਦੇ ਵਿੱਚੋਂ ਨਹੀਂ ਆਈਆਂ, ਉਹ ਬੇਨਤੀ ਕਰਕੇ ਪੰਡਾਲ ਦੇ ਵਿੱਚ ਪਹੁੰਚ ਜਾਣਾ, ਤੇ ਬਾਕੀ ਜਿਹੜੇ ਸਾਥੀ ਬਾਹਰ ਫਿਰਦੇ ਨੇ ਉਹ ਵੀ ਦੋ ਤੋਂ ਕੁਰਸੀਆਂ ਤੇ ਆ ਕੇ ਬਿਰਾਜਮਾਨ ਹੋਵੋ, ਕਿਉਂਕਿ ਜਿਹੜੇ ਬੁਲਾਰੇ ਨੂੰ ਅਸੀਂ ਸੁਣਨ ਵਾਸਤੇ ਆਏਗੇ ਜਾਂ ਬੀਬਾ ਜੀ ਨੂੰ ਸੁਣਨ ਵਾਸਤੇ ਆਏ ਹਾਂ, ਉਹ ਤਾਂ ਫਿਰ ਸਮਾਂ ਸਾਡਾ ਕੋਈ ਬੇਅਰਥ ਹੈ ਗਿਆ ਜਦੋਂ ਅਸੀਂ ਉਹਨਾਂ ਦੀ ਗੱਲ ਨਾ ਸੁਣੀ ਕੋਈ। ਪ੍ਰਧਾਨ ਜੀ ਕਹਿੰਦੇ ਤੁਸੀਂ ਬਕਸੇ ਦੋਏ ਬੰਦ ਕਰ ਦਿਓ, ਅਸੀਂ ਕਹਿੰਦੇ ਬਾਅਦ ਨਹੀਂ ਕਰ ਦਾਂਗੇ, ਫੇਰ ਵੀ ਪੱਲੇ ਤਾਂ ਪਵੇ ਕੁਛ।
ਅੱਜ ਦੇ ਇਸ ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜੋ ਪ੍ਰੋਗਰਾਮ ਸੰਗਤ ਵੱਲੋਂ ਕਰਵਾਇਆ ਜਾ ਰਿਹਾ, ਪ੍ਰਬੰਧਕਾਂ ਵੱਲੋਂ ਕਰਵਾਇਆ ਜਾ ਰਿਹਾ, ਮੇਰੀ ਬੇਨਤੀ ਹੈ ਕਿ ਜੇਕਰ ਆਪਾਂ ਬਾਬਾ ਸਾਹਿਬ ਦਾ ਜਨਮ ਦਿਨ ਮਨਾ ਰਹੇ ਹਾਂ ਤਾਂ ਜਿਹੜੇ ਕੋਈ ਬੋਲਣ ਵਾਲੇ ਉਹਨਾਂ ਨੂੰ ਸੁਣ ਲਈਏ। ਜੇਕਰ ਆਪਾਂ ਸੁਣਨਾ ਨਹੀਂ ਚਾਹੁੰਦੇ ਤਾਂ ਫਿਰ ਜਨਮ ਦਿਨ ਵੀ ਮਨਾਉਣ ਦਾ ਕੋਈ ਫਾਇਦਾ ਨਹੀਂ ਹੋਣਾ। ਸੋ ਕਿਉਂਕਿ ਆ ਜਿਹੜੀ ਆਵਾਜ਼ ਆ ਰਹੀ, ਮੈਂ ਤੁਹਾਨੂੰ ਬੋਲ ਨਹੀਂ ਰਿਹਾ, ਕਾਹਦੀ ਆਵਾਜ਼ ਆ ਰਹੀ ਹੈ? ਸੋ ਆਓ ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਆਪਾਂ ਅੱਜ ਆਪਾਂ ਬਾਬਾ ਸਾਹਿਬ ਜੀ ਦੇ ਗੁਣਗਾਨ ਗਾਉਣ ਲਈ ਆਪਾਂ ਇਕੱਠੇ ਹੋਏ ਆ ਕਿ ਦੁਨੀਆ ਦੇ ਉੱਤੇ ਆ ਕੇ ਉਹਨਾਂ ਨੇ ਕਿਹਨਾਂ ਜਿਹੜੀਆਂ ਬੁਰਾਈਆਂ ਦਾ ਮੁਕਾਬਲਾ ਕਰਦੇ ਹੋਏ ਨਿਰਭੈ ਹੋ ਕੇ, ਨਿਡਰ ਹੋ ਕੇ ਉਹਨਾਂ ਦੱਬੇ ਕੁਚਲੇ ਲੋਕਾਂ ਨੂੰ ਜ਼ਿੰਦਗੀ ਬਖਸ਼ਣ ਲਈ ਆਪਣੀਆਂ ਜਿਹੜੀਆਂ ਡਿਗਰੀਆਂ ਆ, ਆਪਣਾ ਜਿਹੜਾ ਜੀਵਨ ਆ, ਆਪਣੇ ਜਿਹੜੇ ਬੱਚੇ ਆ, ਆਪਣੇ ਮਾਤਾ ਰਮਾਬਾਈ, ਜਿਹੜੇ ਸਾਡੇ ਮਾਤਾ ਰਮਾਬਾਈ ਉਹਨਾਂ ਦੇ ਪਤਨੀ ਜੀ, ਉਹਨਾਂ ਸਭ ਦੀ ਕੁਰਬਾਨੀ ਨੂੰ ਦੇਖਦੇ ਹੋਏ ਆਪਾਂ ਜਿਹੜਾ ਇਹ ਪ੍ਰੋਗਰਾਮ ਮਨਾ ਰਹੇ ਆ। ਸੋ ਆਓ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਆਉਣ ਲੱਖ ਮੁਸੀਬਤਾਂ ਬੰਦੇ ਉੱਤੇ, ਬੰਦਾ ਦਿਲੋਂ ਨਾ ਕਦੇ ਦਿਲਗੀਰ ਹੋਵੇ। ਖੁਸ਼ੀ ਗਮੀ ਸਰੀਰ ਦੇ ਨਾਲ ਹੁੰਦੇ, ਚਾਹੇ ਕੰਗਲਾ ਚਾਹੇ ਅਮੀਰ ਹੋਵੇ। ਮੇਵਾ ਧੁੱਪ ਤੇ ਗਰਮੀ ਸਹੇ ਸਿਰ ਤੇ, ਫਿਰ ਵੀ ਉਸ ਦੀ ਮਿੱਠੀ ਤਸੀਰ ਹੋਵੇ। ਜਿੱਥੇ ਹਿਰਖ ਮਲੂਕ ਚੰਦਾ, ਉੱਥੇ ਰੱਬ ਦਾ ਭਗਤ ਫਕੀਰ ਹੋਵੇ। ਸੋ ਅੱਜ ਆਪਾਂ ਜਿਸ ਰਹਿਬਰ ਨੂੰ ਯਾਦ ਕਰ ਰਹੇ ਹਾਂ, ਉਹਨਾਂ ਦੇ ਬੁੱਤ ਦੇ ਉੱਤੇ ਨਤਮਸਤਕ ਹੋਣ ਦੀ ਬਜਾਏ ਸਾਨੂੰ ਉਹਨਾਂ ਦੀ ਕਹੀ ਹੋਈ ਨੂੰ ਮੰਨਣ ਦੀ ਲੋੜ ਆ। ਜੇਕਰ ਆਪਾਂ ਕਹੀ ਹੋਈ ਨੂੰ ਨਹੀਂ ਮੰਨ ਰਹੇ ਤਾਂ ਫਿਰ ਆਪਾਂ ਨੂੰ ਇਹ ਜਨਮ ਦਿਹਾੜੇ ਮਨਾਉਣ ਦਾ ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਅੱਜ ਆਪਾਂ ਇੱਕ ਸੌ ਚੌਂਤੀਵਾਂ ਬਾਬਾ ਸਾਹਿਬ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ, ਪਰ ਜਿਹੜੇ ਦੇਸ਼ ਦੇ ਹਾਲਾਤ ਆ ਗਰੀਬਾਂ ਦੇ, ਮਜ਼ਦੂਰਾਂ ਦੇ, ਕਿਸਾਨਾਂ ਦੇ, ਉਹ ਬਦਤਰ ਹੋ ਰਹੇ ਆ। ਉਹਨਾਂ ਦੇ ਵਿੱਚ ਦਿਨ ਪ੍ਰਤੀ ਦਿਨ ਡਿਟੀਰੀਏਸ਼ਨ ਆ ਰਹੀ ਆ। ਔਰ ਜਿਹੜਾ ਬਾਬਾ ਸਾਹਿਬ ਨੇ ਇੰਨੇ ਸੰਘਰਸ਼ਾਂ ਤੋਂ ਬਾਅਦ ਉਸ ਸੰਵਿਧਾਨ, ਜਿਹੜਾ ਕਿ ਮਨੂ ਸਿਮਰਤੀ ਦੇ ਰੂਪ ਦੇ ਵਿੱਚ ਪੂਜਿਆ ਜਾਂਦਾ ਸੀ, ਪੱਚੀ ਦਸੰਬਰ ਉੱਨੀ ਸੌ ਸਤਾਈ ਨੂੰ ਉਸ ਨੂੰ ਸਾੜ ਕੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਨੂੰ ਇਹੋ ਜਿਹਾ ਸੰਵਿਧਾਨ ਦੇ ਦਿੱਤਾ ਜਿਸ ਦੇ ਵਿੱਚ ਸਾਰੀ ਮਨੁੱਖਤਾ ਦੇ ਹੱਕ ਹਕੂਕ ਜਿਹੜੇ ਲਿਖੇ ਹੋਏ ਆ। ਪਰ ਉਹਨਾਂ ਸੰਵਿਧਾਨ ਨੂੰ ਜਿਹੜੇ ਚਲਾਉਣ ਵਾਲੇ ਆ, ਜਦੋਂ ਤਾਂ ਉਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਕੁਝ ਹੋਰ ਕਹਿੰਦੇ ਆ, ਪਰ ਜਦੋਂ ਕੁਰਸੀਆਂ ਮਿਲ ਜਾਂਦੀਆਂ ਉਦੋਂ ਕੁਝ ਹੋਰ ਕਰਦੇ ਆ। ਇਸੇ ਤਰੀਕੇ ਦੇ ਨਾਲ ਜਿਹੜੇ ਬਾਬਾ ਸਾਹਿਬ ਨੇ ਪੂਰਨੇ ਤੇ ਚੱਲਦੇ ਹੋਏ ਉਹਨਾਂ ਵੱਲੋਂ ਦਿੱਤੇ ਹੋਏ ਸ਼ਡਿਊਲਡ ਕਾਸਟ ਸਰਟੀਫਿਕੇਟ ਨੂੰ ਅਪਣਾਉਂਦੇ ਹੋਏ ਜਿਹੜੀਆਂ ਨੌਕਰੀਆਂ ਪ੍ਰਾਪਤ ਕੀਤੀਆਂ, ਉਹਨਾਂ ਨੌਕਰੀਆਂ ਦੇ ਉੱਤੇ ਕੁਰਸੀ ਤੇ ਬੈਠ ਕੇ ਸਮਾਜ ਨੂੰ ਜ਼ਿਆਦਾਤਰ ਲੋਕ ਭੁੱਲ ਗਏ। ਬਹੁਤ ਘੱਟ ਲੋਕ ਆ ਜਿਨ੍ਹਾਂ ਨੇ ਬਾਬਾ ਸਾਹਿਬ ਨੂੰ ਯਾਦ ਰੱਖਿਆ। ਸੋ ਜੇਕਰ ਆਪਾਂ ਬਾਬਾ ਸਾਹਿਬ ਨੂੰ ਯਾਦ ਕਰ ਰਹੇ ਹਾਂ ਤੇ ਸਾਨੂੰ ਉਹਨਾਂ ਦੀ ਜਿਹੜੀ ਕਹੀ ਹੋਈ ਗੱਲ ਆ, ਮੈਂ ਪ੍ਰਬੰਧਕਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਵਿੱਚ ਘੁੰਮ ਰਹੇ ਆ ਉਹ ਕਿਰਪਾ ਕਰਕੇ ਬਹਿਣ ਦੀ ਕੋਸ਼ਿਸ਼ ਕਰੋ। ਜੇਕਰ ਗੱਲਾਂ ਕੋਈ ਬਹੁਤ ਜ਼ਰੂਰੀ ਆ ਤੇ ਉਹ ਕਿਰਪਾ ਕਰਕੇ ਬਾਹਰ ਕਰ ਲਓ। ਜੇਕਰ ਫਿਰ ਵੀ ਸਾਂਝੀਆਂ ਕਰਨ ਦੀ ਲੋੜ ਆ ਤੇ ਉਹ ਸਟੇਜ ਤੇ ਆ ਕੇ ਕਰ ਲਓ, ਕਿਉਂਕਿ ਮਾਹੌਲ ਜਿਹੜਾ ਹੈ, ਅਸੀਂ ਬਾਬਾ ਸਾਹਿਬ ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਮਨਾ ਰਹੇ ਹਾਂ, ਪਰ ਮੈਨੂੰ ਨਹੀਂ ਲੱਗਦਾ ਕਿ ਸ਼ਾਮ ਤੱਕ ਕਿਸੇ ਦੇ ਵੀ ਪੱਲੇ ਕੁਝ ਪੈਣਾ ਸਾਡੇ। ਸੋ ਅੱਜ ਮੈਂ ਬਤੌਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਮਾਧਿਅਮ ਤੋਂ ਤੁਹਾਡੇ ਵਿੱਚ ਹਾਜ਼ਰ ਹੋਇਆ।
ਕਿਉਂਕਿ ਸਾਨੂੰ ਜਿਹੜਾ ਸੰਘਰਸ਼ ਕਰਨਾ ਪੈਣਾ, ਉਹ ਕਿਸੇ ਨੇ ਚੰਦ ਲਾਈਨਾਂ ਦੇ ਵਿੱਚ ਉਹਨੂੰ ਕਿਹਾ ਹੈ, ਕਿਉਂ ਮੁੱਗੜ ਮਾਰ ਕੇ ਬੈਠਾ ਹੈ, ਕਿਉਂ ਮੁੱਗੜ ਮਾਰ ਕੇ ਬੈਠਾ ਹੈ, ਉੱਠ ਦਲਿਤ ਭਰਾਵਾ ਚੱਜ ਕਰ ਲੈ, ਕੰਮ ਤੈਨੂੰ ਕਰਨਾ ਪੈਣਾ ਹੈ, ਚਾਹੇ ਕੱਲ ਕਰ ਲਈ ਚਾਹੇ ਅੱਜ ਕਰ ਲੈ। ਅੱਜ ਆਪਾਂ ਕੋਈ ਪ੍ਰਣ ਕਰਕੇ ਜਾਣਾ ਆ, ਜਿਸ ਕਰਕੇ ਤੁਹਾਡੇ ਵਿੱਚ ਮੋਹਾਲੀ ਤੋਂ ਆ ਕੇ ਮੈਂ ਖੜਾ ਹੋਇਆ ਤੇ ਮੈਨੂੰ ਇਹ ਲੱਗਦਾ ਕਿ ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰੂਆਂ ਦੇ ਸ਼ਬਦ ਨੂੰ ਕਿਸੇ ਨੇ ਯਾਦ ਨਹੀਂ ਰੱਖਿਆ ਸੀ, ਮੈਨੂੰ ਨਹੀਂ ਲੱਗਦਾ ਵੀ ਸਾਡੇ ਚੋਂ ਵੀ ਬਾਬਾ ਸਾਹਿਬ ਦੀ ਕਹੀ ਹੋਈ ਨੂੰ ਕੋਈ ਅਸੀਂ ਮੰਨਣ ਲਈ ਬੈਠੇ ਆ। ਜ਼ਰੂਰ ਮੰਨਣ ਲਈ ਬੈਠੇ ਹੋਵਾਂਗੇ, ਪਰ ਸ਼ਾਂਤੀ ਦਾ ਜਿਹੜਾ ਨਜ਼ਰੀਆ ਹੋ ਨਹੀਂ ਰਿਹਾ ਤੇ ਜਿਹੜਾ ਬੋਲਣ ਵਾਲਾ ਹੁੰਦਾ ਉਹਨੂੰ ਵੀ ਕੋਈ ਇਹੋ ਜਿਹੀ ਗੱਲ ਨਹੀਂ ਨਜ਼ਰ ਆਉਂਦੀ ਕਿ ਮੈਂ ਇਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕਰਾਂ। ਕਿਰਪਾ ਕਰੋ, ਹਾਲੇ ਵੀ ਮੇਰੀ ਬੇਨਤੀ ਆ, ਕਿਉਂਕਿ ਨਾ ਤਾਂ ਮੈਂ ਫੋਟੋ ਖਿਚਾਉਣ ਦਾ ਚਾਹਵਾਨ ਆ, ਨਾ ਮੈਂ ਫੋਟੋ ਲਗਵਾਉਣ ਦਾ ਚਾਹਵਾਨ ਆ, ਕਿਉਂਕਿ ਬਾਬਾ ਸਾਹਿਬ ਦੇ ਦਿੱਤੇ ਹੋਏ ਸੰਵਿਧਾਨ ਨੂੰ ਅੱਜ ਜਿਹੜਾ ਪਝੱਤਰ ਸਾਲ ਹੋ ਗਏ, ਲੇਕਿਨ ਅਸੀਂ ਉਹਨੂੰ ਸਾਂਭਦੇ ਫਿਰਦੇ ਹਾਂ। ਕਨਸਟੀਟਿਊਸ਼ਨ ਅਸੀਂ ਕਮੇਟੀਆਂ ਬਣਾਈਆਂ ਕਿ ਇਹਨਾਂ ਨੂੰ ਸੇਵ ਕਰਨਾ ਆਪਾਂ, ਸੇਫ ਰੱਖਣਾ ਆਪਾਂ, ਪਰ ਅਸੀਂ ਉਹਨਾਂ ਨੂੰ ਹਾਲੇ ਵੀ ਪੁੱਛਣ ਜੋਗੇ ਨਹੀਂ ਹੋਏ ਕਿ ਜਿਹੜੇ ਬਾਬਾ ਸਾਹਿਬ ਦੀਆਂ ਕੁਰਸੀਆਂ ਦੇ ਅੰਦਰ ਜਾ ਕੇ ਵਿਧਾਨ ਸਭਾ 'ਚ ਬੈਠੇ ਆ, ਪਾਰਲੀਮੈਂਟ 'ਚ ਬੈਠੇ ਆ, ਰਾਜ ਸਭਾ 'ਚ ਬੈਠੇ ਆ, ਜੇ ਉਹ ਸੰਵਿਧਾਨ ਨੂੰ ਬਚਾਉਣ ਲਈ ਨਹੀਂ ਬੋਲਦੇ ਤਾਂ ਫਿਰ ਉਹਦਾ ਹੱਲ ਕੀ ਆ? ਉਸ ਹੱਲ ਨੂੰ ਦੱਸਣ ਲਈ ਆਪਾਂ ਅੱਜ ਇਕੱਠੇ ਹੋਏ ਆ ਕਿ ਪਾਵਰ ਆਫ ਸੋਸ਼ਲ ਯੂਨਿਟੀ ਇੱਕ ਇਹੋ ਜਿਹੀ ਸੰਸਥਾ ਹੈ ਜਿਹੜੀ ਕਿਸੇ ਵੀ ਪਾਰਟੀ ਨੂੰ ਮਾੜਾ ਨਹੀਂ ਕਹਿੰਦੀ, ਪੋਲੀਟੀਕਲ ਪਾਰਟੀ ਨੂੰ ਨਾ ਚੰਗਾ ਕਹਿੰਦੀ ਹੈ, ਕਿਉਂਕਿ ਰਾਜ ਜਿਹੜਾ ਪੋਲੀਟੀਕਲ ਪਾਰਟੀਆਂ ਕਰ ਰਹੀਆਂ, ਪਰ ਸੰਵਿਧਾਨ ਦੀ ਪਾਲਣਾ ਜਿਹੜੀ ਹੋ ਨਹੀਂ ਰਹੀ ਕਿਸੇ ਵੀ ਪਾਰਟੀ ਦੇ ਰਾਜ ਦੇ ਵਿੱਚ।
ਜਿਸ ਦਾ ਰਾਜ ਆਉਂਦਾ ਹੈ, ਉਹ ਆਪਣੇ ਮੁਤਾਬਕ ਕੰਮ ਕਰਦਾ ਹੈ, ਪਰ ਜਿਹੜੇ ਲੋਕ ਇਨਸਾਫ ਨੂੰ ਲੱਭਦੇ ਫਿਰਦੇ ਆ, ਉਹਨਾਂ ਨੂੰ ਇਨਸਾਫ ਤਾਂ ਮਿਲਦਾ ਨਹੀਂ। ਉਹ ਵਿਚਾਰੇ ਪੰਜਾਂ ਕੁ ਸਾਲਾਂ ਬਾਅਦ ਸਰਕਾਰ ਬਦਲ ਲੈਂਦੇ ਆ, ਫਿਰ ਆਸ ਦੀ ਕਿਰਨ ਲਾ ਕੇ ਬਹਿ ਜਾਂਦੇ ਆ, ਪਰ ਕੁਛ ਨਹੀਂ ਹੋ ਪਾ ਰਿਹਾ। ਸੋ ਅੱਜ ਤੁਹਾਨੂੰ ਪਾਵਰ ਆਫ ਸੋਸ਼ਲ ਯੂਨਿਟੀ ਦੇ ਮਾਧਿਅਮ ਤੋਂ ਬੇਨਤੀ ਕਰਨ ਲਈ ਆਏ ਆ ਕਿ ਆਓ, ਆਪਾਂ ਇੱਕ ਗੈਰ ਰਾਜਨੀਤਿਕ ਪਲੇਟਫਾਰਮ ਪਹਿਲਾਂ ਖੜਾ ਕਰ ਲਈਏ। ਇਹਨਾਂ ਪਾਰਟੀਆਂ ਨੂੰ ਜਿੱਥੇ ਵੀ ਕੋਈ ਬੈਠਾ ਉੱਥੇ ਬੈਠੇ ਰਹੋ ਪਾਰਟੀਆਂ ਦੇ ਵਿੱਚ। ਮੈਨੂੰ ਪਾਰਟੀ ਇਹ ਨਹੀਂ ਮੈਂ ਕਹਿਣ ਆਇਆ ਕਿ ਪਾਰਟੀਆਂ ਛੱਡ ਦਿਓ, ਲੇਕਿਨ ਜਿਸ ਵੀ ਡੇਰੇ ਨੂੰ ਮੰਨਦੇ, ਜਿਸ ਵੀ ਧਰਮ ਨੂੰ ਮੰਨਦੇ, ਉੱਥੇ ਵੀ ਬੈਠੇ ਰਹੋ। ਕੋਈ ਤੁਹਾਨੂੰ ਇਹ ਨਹੀਂ ਕਹਿਣ ਆਏ ਕਿ ਅਸੀਂ ਕਿਸੇ ਦੀ ਆਸਥਾ ਦੇ ਵਿਰੁੱਧ ਆ, ਕਿਉਂਕਿ ਆਪਾਂ ਇਹਨਾਂ ਦੋਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਜੇਕਰ ਐਮਐਲਏ, ਐਮਪੀ ਤੇ ਕੁਰਸੀਆਂ ਤੇ ਬੈਠੇ ਹਾਕਮਾਂ ਨੂੰ ਜਾਂ ਜਿਹੜੇ ਹੁਕਮਾਂ ਹੁਕਮਰਾਨ ਬਣ ਕੇ ਬੈਠੇ ਆ, ਉਹਨਾਂ ਨੂੰ ਜੇਕਰ ਪੁੱਛਣਾ ਆ ਤੇ ਸਾਨੂੰ ਗੈਰ ਰਾਜਨੀਤਿਕ ਪਲੇਟਫਾਰਮ ਖੜਾ ਕਰਨਾ ਪੈਣਾ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਬੇਨਤੀ ਕਰਦਾ ਆ ਕਿ ਬਾਬਾ ਸਾਹਿਬ ਵਾਂਗੂ ਸਾਨੂੰ ਵੀ ਆਪਣੀ ਕੁਰਬਾਨੀ ਦੀ ਲੋੜ ਹੈ ਕਿ ਅਸੀਂ ਵੀ ਤਿਆਗ ਵਿਰਾਗ ਦੇ ਵਿੱਚ ਆ ਜਾਈਏ। ਇਹ ਨਾ ਹੋਵੇ ਕਿ ਡਿਗਰੀਆਂ ਵੀ ਕਰ ਲਈਆਂ, ਕੁਰਸੀਆਂ ਵੀ ਪ੍ਰਾਪਤ ਕਰ ਲਈਆਂ, ਪਰ ਸਮਾਜ ਜਿਹੜਾ ਦਿਨ ਬ ਦਿਨ ਗਰੀਬ ਹੋ ਰਿਹਾ ਹੈ। ਸੋ ਇਸ ਕਰਕੇ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਬੇਨਤੀ ਕਰਦਾ ਹਾਂ ਕਿ ਆਪਾਂ ਫਿਰ ਕਿਸੇ ਵੇਲੇ ਇਕੱਠੇ ਹੋਵਾਂਗੇ, ਇਕੱਠੇ ਹੋ ਕੇ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਚੀਮਿਆਂ ਦੇ ਵਿੱਚ ਮੈਂ ਇਹ ਤੀਸਰੀ ਵਾਰੀ ਆਇਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੁਹਾਡੇ ਵਿੱਚ ਫਿਰ ਆਵਾਂਗੇ, ਆਰਾਮ ਚੈਨ ਨਾਲ ਬੈਠ ਕੇ ਵਿਚਾਰਧਾਰਾ ਡਿਸਕਸ ਕਰਾਂਗੇ। ਸੋ ਮੈਂ ਖਿਮਾ ਦਾ ਜਾਚਕ ਹਾਂ, ਤੁਹਾਡੇ ਤੋਂ ਮਾਫੀ ਮੰਗਦਾ, ਕਿਉਂਕਿ ਜੇਕਰ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਤੇ ਮੈਨੂੰ ਵੀ ਬੋਲਣ ਦਾ ਜਿਹੜਾ ਕੋਈ ਇਹੋ ਜਿਹਾ ਮੈਂ ਕਹਿ ਦਵਾਂ ਸਕੂਨ ਨਹੀਂ ਮਿਲ ਰਿਹਾ। ਸੋ ਇੱਕ ਗੱਲ ਮੈਂ ਕਹਿ ਕੇ ਆਪਣੀ ਰਜ਼ਾ ਲੈ ਲੈਣੀ ਆ ਕਿ ਬਾਬਾ ਸਾਹਿਬ ਨੇ ਜਿਸ ਪ੍ਰਿੰਸੀਪਲ ਨੂੰ ਅਪਣਾਇਆ, ਸੁੱਖ ਦੁੱਖ ਜੇ ਪਰਸੇ ਨਹੀਂ, ਲੋਭ ਮੋਹ ਅਭਿਮਾਨ, ਕਹੋ ਨਾਨਕ ਸੁਨ ਰੇ ਮਨਾ ਸੋ ਮੂਰਤ ਭਗਵਾਨ। ਸਾਨੂੰ ਲੋਭ, ਮੋਹ, ਹੰਕਾਰ ਤੇ ਸੁੱਖ ਦੁੱਖ ਨੂੰ ਛੱਡ ਕੇ ਜੇਕਰ ਮਨੁੱਖਤਾ ਲਈ ਕੰਮ ਕਰਨਾ ਆ ਤੇ ਅੱਗੇ ਆਉਣਾ ਪਊਗਾ। ਇਹ ਪਾਵਰ ਆਫ ਸੋਸ਼ਲ ਯੂਨਿਟੀ ਜਿਹੜਾ ਸਿਧਾਂਤ ਲੈ ਕੇ ਚੱਲੀ ਹੋਈ ਆ, ਜਿਸ ਦੇ ਪਿੱਛੇ ਸਾਰੀ ਬਾਬਾ ਸਾਹਿਬ ਦੀ ਵਿਚਾਰਧਾਰਾ ਕੰਮ ਕਰ ਰਹੀ ਹੈ। ਸੋ ਗੁਰੂਆਂ ਦਾ ਜਿਹੜਾ ਸਿਧਾਂਤ ਸੀ, ਭੈ ਕਾਹੂ ਕੋ ਦੇਤ ਨਾ, ਨਾ ਭੈ ਮਾਨਤ ਆਨ, ਉਸੇ ਸਿਧਾਂਤ ਨੂੰ ਸਾਨੂੰ ਅਪਣਾਉਣਾ ਪੈਣਾ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਪ੍ਰੋਗਰਾਮ ਨੂੰ ਲਿਖਿਆ ਔਰ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਬੁਲਾ ਕੇ ਇੱਥੇ ਵਿਚਾਰ ਰੱਖਣ ਦਾ ਮੌਕਾ ਦਿੱਤਾ। ਔਰ ਖਿਮਾ ਵੀ ਮੰਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਤੋਂ ਜਲਦੀ ਚੀਮਿਆਂ ਦੇ ਵਿੱਚ ਇੱਕ ਅਜਿਹੀ ਮੀਟਿੰਗ ਕਰਨ ਦੀ ਕੋਸ਼ਿਸ਼ ਕਰਾਂਗੇ ਜਿੱਥੇ ਆਪਾਂ ਆਰਾਮ ਚੈਨ ਨਾਲ ਬੈਠ ਕੇ ਵਿਚਾਰਧਾਰਾ ਡਿਸਕਸ ਕਰ ਸਕੀਏ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਰਜ਼ਾ ਲੈਣੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਸਾਧ ਸੰਗਤ ਜੀ, ਬਾਜ਼ ਆਉਂਦੀ ਹੈ ਹੁਣ ਕੁਛ ਲੱਗਦਾ ਪਤਾ ਕੁਛ? ਸਭ ਤੋਂ ਪਹਿਲਾਂ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ। ਉਰੇ ਸਾਬਕਾ ਐਮਸੀ, ਮੌਜੂਦਾ ਐਮਸੀ ਹਾਜ਼ਰੀ ਲਵਾ ਕੇ ਗਏ ਨੇ, ਦੂਰੋਂ ਨੇੜੋਂ ਸਾਡੀ ਸੰਗਤ ਆਈ ਹੈ, ਉਹਨਾਂ ਦਾ ਵੀ ਧੰਨਵਾਦ ਕਰਦਾ ਮੈਂ। ਮੈਂ ਸਿਰਫ ਬਾਬਾ ਸਾਹਿਬ ਬਾਰੇ ਇੱਕੋ ਹੀ ਗੱਲ ਜਾਣਦਾ, ਮੈਨੂੰ ਤਾਂ ਲੱਗਦਾ ਵੀ ਪੰਦਰਾਂ ਲੋਕ ਪੰਦਰਾਂ ਪਰਸੈਂਟ ਲੋਕਾਂ ਨੂੰ ਪਤਾ ਹੋਊਗਾ ਬਾਬਾ ਸਾਹਿਬ ਬਾਰੇ, ਨਹੀਂ ਕਿਸੇ ਨੂੰ ਪਤਾ ਨਹੀਂ ਹੈਗਾ। ਇੱਕ ਮਿੰਟ ਸ਼ਾਂਤ ਹੋ ਜਾਓ, ਚੁੱਪ ਕਰ ਜਾਓ। ਮੈਂ ਸਿਰਫ ਮਿੰਟ ਦੋ ਲੈਣੇ ਨੇ, ਦੋ ਮਿੰਟਾਂ 'ਚ ਮੈਂ ਪੂਰੀ ਗੱਲ ਕਰਕੇ ਚੁੱਪ ਕਰ ਜਾਣਾ। ਜਦੋਂ ਬਾਬਾ ਸਾਹਿਬ ਨੇ ਮੇ- ਇੱਕ ਪਰਿਵਾਰ ਦੀ ਗੱਲ ਨਹੀਂ ਕੋਈ ਕਰ ਰਿਹਾ ਹੈਗਾ ਬਾਬਾ ਸਾਹਿਬ ਦੀ, ਮੀਡੀਆ ਵੀ ਗਾਂਧੀ ਪਰਿਵਾਰ ਦਾ ਹੈ, ਮੀਡੀਆ ਵੀ ਮੋਦੀ ਪਰਿਵਾਰ ਦਾ ਹੈ, ਮੀਡੀਆ ਵੀ ਖੱਬੇ ਸੱਜਿਆਂ ਪਾਰਟੀਆਂ ਦਾ ਹੈ। ਇੱਥੇ ਬਾਬਾ ਸਾਹਿਬ ਦਾ ਮੀਡੀਆ ਨਹੀਂ ਹੈ। ਜੇ ਬਾਬਾ ਸਾਹਿਬ ਦਾ ਮੀਡੀਆ ਹੋਵੇ ਤਾਂ ਮੈਨੂੰ ਲੱਗਦਾ ਵੀ ਦੋ ਸਾਲਾਂ 'ਚ ਤੁਸੀਂ ਬੇਗਮਪੁਰਾ ਵਸਾ ਲਓ, ਦੋ ਸਾਲਾਂ 'ਚ ਬੇਗਮਪੁਰਾ। ਪਰ ਗਾਂਧੀ ਪਰਿਵਾਰ ਕਦੋਂ ਕਿਵੇਂ ਹੋਇਆ, ਕਿਵੇਂ ਨਾ ਹੋਇਆ, ਮੈਂ ਸਿਰਫ ਦੋ ਮਿੰਟਾਂ 'ਚ ਗੱਲ ਦੱਸ ਦੇਣੀ ਹੈ। ਗਾਂਧੀ ਪਰਿਵਾਰ ਜਿਹੜਾ ਗਾਂਧੀ ਸੀਗਾ, ਇੰਗਲੈਂਡ ਦੇ ਵਿੱਚ, ਅਮਰੀਕਾ ਦੇ ਵਿੱਚ ਇੱਕ ਵਕੀਲੀ ਕਰਦਾ ਸੀਗਾ, ਬੜੇ ਤਕੜੇ ਘਰੋਂ ਬੰਦਾ ਸੀ ਉਹ ਜਿਹੜਾ ਗਾਂਧੀ ਹੈ, ਮਲੀਮੀ ਕਰਦਾ ਸੀ, ਮਲੀਮੀ ਆ ਵਕੀਲ ਸੀਗਾ, ਪਰ ਉਹਦੇ ਪੈਂਟ, ਕੋਟ, ਬੂਟ, ਟਾਈ ਪਾਈ ਹੁੰਦੀ ਸੀ। ਅੱਜ ਵੀ ਜੇ ਤੁਸੀਂ ਫੋਟੋਆਂ ਦੇਖੋ ਉਹਦੀਆਂ ਤਾਂ ਉੱਥੇ ਮਿਲ ਜਾਣਗੀਆਂ ਤੁਹਾਨੂੰ। ਪਰ ਉੱਥੇ ਗੋਰਿਆਂ ਤੇ ਕਾਲਿਆਂ ਨਾਲ ਨਫ਼ਰਤ ਕਰਦਾ ਸੀ ਇਹ ਬੰਦਾ।
ਉਹਨਾਂ ਨੂੰ ਚਾਹੁੰਦਾ ਨਹੀਂ ਸੀਗਾ, ਉਹਨਾਂ ਦੀ ਬੁੱਗੀ 'ਚ ਨਹੀਂ ਬਹਿੰਦਾ ਸੀ। ਬੁੱਗੀ ਦਾ ਮਤਲਬ ਵੀ ਰਸ਼ 'ਚ ਨਹੀਂ ਬਹਿੰਦਾ ਸੀ, ਉਹਨਾਂ ਦੀ ਗੱਡੀ 'ਚ ਨਹੀਂ ਬਹਿੰਦਾ ਸੀ। ਪਰ ਗੋਰਿਆਂ ਨੇ ਸੋਚਿਆ, ਕਾਲਿਆਂ ਨੇ ਸੋਚਿਆ ਵੀ ਇਹ ਬੰਦਾ ਸਾਤੋਂ ਨਫ਼ਰਤ ਮੰਨਦਾ ਵੀ ਇਸ ਨੂੰ ਆਪਾਂ ਕੱਢੋ ਇੱਥੋਂ। ਸਾਧ ਸੰਗਤ ਜੀ, ਉੱਥੋਂ ਮਹਾਤਮਾ ਗਾਂਧੀ ਭਜਾਤਾ। ਜਦੋਂ ਭਜਾਤਾ, ਉਹ ਭਾਰਤ ਆਇਆ। ਗੱਲ ਸੁਣਦੀ ਹੈ? ਉਹ ਭਾਰਤ ਆਇਆ, ਭਾਰਤ ਆ ਕੇ ਆਪਣੇ ਗੁਰੂ ਲਵੇ ਆਇਆ। ਉਹ ਆਪਣੇ ਗੁਰੂ ਨੂੰ ਕਹਿਣ ਲੱਗਾ, ਮੈਂ ਬਹੁਤ ਵੱਡਾ ਨੇਤਾ ਬਣਨਾ, ਮੈਂ ਇੱਕ ਭਾਰਤ ਵਿੱਚ ਵੱਡਾ ਅੰਦੋਲਨ ਅੰਦੋਲਨ ਕਰਨਾਗਾ, ਮੈਨੂੰ ਕੋਈ ਰਾਏ ਦੇ। ਉਹ ਕਹਿੰਦਾ, ਏਦਾਂ ਕਰ, ਤੂੰ ਸਾਰੇ ਭਾਰਤ ਦਾ ਚੱਕਰ ਲਾ ਕੇ ਆ। ਮਹਾਤਮਾ ਗਾਂਧੀ ਨੂੰ ਕਹਿਣ ਲੱਗਿਆ ਉਹਦਾ ਗੁਰੂ, ਸਾਰੇ ਭਾਰਤ ਦੇ ਵਿੱਚ ਚੱਕਰ ਲਾ ਕੇ ਆ, ਦੇਖ ਕੇ ਵੀ ਦੁਨੀਆ ਬਸਦੀ ਕਿਵੇਂ ਹੈ। ਪਰ ਜਦੋਂ ਉਹਦੇ ਪੈਂਟ ਕੋਟ ਬੂਟ ਟਾਈ ਲਾਈ ਹੋਈ ਸੀ ਉਸ ਮਹਾਤਮਾ ਗਾਂਧੀ ਦੇ, ਜਦੋਂ ਉਹ ਸਾਰੇ ਭਾਰਤ ਤੇ ਚੱਕਰ ਲਾਇਆ, ਪਰ ਉਹਨੇ ਦੇਖਿਆ ਲੋਕ ਸਾਡੇ ਨੰਗੇ ਭੁੱਖੇ ਸੀਗੇ, ਵਤਨ ਦੇ ਕੱਪੜਾ ਨਹੀਂ ਹੁੰਦਾ ਸੀਗਾ, ਰੋਟੀ ਖਾਣ ਨੂੰ ਨਹੀਂ ਮਿਲਦੀ ਸੀ ਉਸ ਟਾਈਮ ਤੇ। ਪਰ ਉਹਨਾਂ ਪਰਿਵਾਰਾਂ ਨੇ ਦੇਖਿਆ ਵੀ ਇਹ ਤਾਂ ਪੈਂਟ ਕੋਟ ਪਾਈ ਫਿਰਦਾ ਹੈਗਾ, ਇਹ ਤਾਂ ਸਾਡੇ ਨਾਲੋਂ ਤਕੜਾ, ਸਾਨੂੰ ਕੀ ਉਹ ਕਰੂਗਾ। ਉਦੋਂ ਬਾਅਦ ਚੱਕਰ ਲਾਇਆ, ਫੇਰ ਉਹ ਗੁਰੂ ਕੋਲੇ ਗਿਆ ਆਪਣੇ ਕੋਲੇ, ਕਹਿੰਦਾ ਗੁਰੂ ਜੀ ਮੈਂ ਚੱਕਰ ਲਾਇਆ ਆ। ਕਹਿੰਦਾ ਕੀ ਦੇਖਿਆ? ਉਹ ਤਾਂ ਕਹਿੰਦਾ ਭੁੱਖੇ ਨੰਗੇ ਲੋਕ ਨੇਗੇ। ਕਹਿੰਦਾ ਫਿਰ ਏਦਾਂ ਕਰ, ਤੂੰ ਵੀ ਨੰਗਾ ਹੋ ਜਾ, ਖੁਦ ਨੰਗਾ ਹੋ ਜਾ ਤੂੰ ਵੀ, ਜੇ ਉਹ ਲੋਕਾਂ ਨਾਲ ਵਿਚਰਨਾ ਹੈ ਤੂੰ ਵੀ ਨੰਗਾ ਹੋ ਜਾ। ਉਹਨੇ ਪੈਂਟ ਕੋਟ ਬੂਟ ਟਾਈ ਲਾਹੀ, ਇੱਕ ਧੋਤੀ ਪਹਿਨਣੀ ਸ਼ੁਰੂ ਕਰੀ। ਪਰ ਫਿਰ ਭਾਰਤ ਦੁਬਾਰੇ ਚੱਕਰ ਫੇਰ ਲਾਉਣ ਗਿਆ। ਜਦੋਂ ਦੁਬਾਰੇ ਚੱਕਰ ਫੇਰ ਲਾਉਣ ਗਿਆ ਉਹ, ਹੁਣ ਉਹ ਲੋਕਾਂ ਨੇ ਆਖਿਆ ਵੀ ਇਹ ਵੀ ਨੰਗਾ, ਅਸੀਂ ਵੀ ਨੰਗੇ ਆ, ਹੋ ਸਕਦਾ ਸਾਡਾ ਕੋਈ ਇਹ ਮਸੀਹਾ ਬਣ ਕੇ ਆ ਗਿਆ ਹੋਵੇ, ਸਾਡੀ ਇੱਕ ਮਿੰਟ ਲਓ, ਸਾਡੀ ਕੋਈ ਗੱਲ ਸੁਣਨ ਵਾਸਤੇ ਤਿਆਰ ਹੋਈਏ ਅਸੀਂ। ਹੁਣ ਤੂੰ ਇੱਕ ਮਿੰਟ ਦੇ ਦੇ ਬੱਟੀ, ਅਸੀਂ ਤਿਆਰ ਹੋਈਏ ਵੀ ਇਹ ਵੀ ਨੰਗਾ, ਅਸੀਂ ਵੀ ਨੰਗੇ ਆ, ਸਾਡਾ ਕੋਈ ਮਸੀਹਾ ਬਣ ਕੇ ਆਇਆਗਾ। ਉਦੋਂ ਬਾਅਦ ਉਹ ਮਹਾਤਮਾ ਬਣ ਗਿਆ। ਮਹਾਤਮਾ ਜੋ ਲੋਕਾਂ ਨੇ ਸਾਥ ਦਿੱਤਾ, ਉਹ ਵੱਡਾ ਨੇਤਾ ਬਣ ਗਿਆ। ਬਣ ਗਿਆ ਕਿ ਨਾ ਬਣ ਗਿਆ? ਉਦੋਂ ਬਾਅਦ ਬਾਬਾ ਸਾਹਿਬ ਇੰਗਲੈਂਡ ਦੇ ਵਿੱਚੋਂ ਆਪਣੀ ਪੜ੍ਹਾਈ ਕਰਕੇ ਪੂਰੀ ਕਰਕੇ ਭਾਰਤ ਪਹੁੰਚਿਆ। ਜਦੋਂ ਭਾਰਤ ਪਹੁੰਚਿਆ, ਬਾਬਾ ਰਾਮ ਜੀ, ਬਾਬਾ ਸਾਹਿਬ ਡਾਕਟਰ AMBADKar ਦਾ ਪਿਤਾ ਜੀ ਬਾਬਾ ਰਾਮ ਜੀ, ਉਹਨੇ ਕਿਹਾ ਪੁੱਤਰ ਆ ਭਾਰਤ ਦਾ ਚੱਕਰ ਤੂੰ ਵੀ ਲਾ ਕੇ ਆ। ਪਰ ਘਰ ਦੀ ਹਾਲਤ ਵਧੀਆ ਨਹੀਂ ਸੀਗੀ, ਚਾਹੇ ਉਹ ਬੇਸ਼ੱਕ ਸੂਬੇਦਾਰੀ ਕਰਦਾ ਸੀ ਮਿਲਟਰੀ 'ਚ, ਰਾਮ ਜੀ ਬਾਬਾ ਰਾਮ ਜੀ ਸੂਬੇਦਾਰੀ ਕਰਦਾ ਸੀ ਮਿਲਟਰੀ 'ਚ, ਪਰ ਹਾਲਤ ਨਹੀਂ ਠੀਕ ਸੀ ਘਰ ਦੀ। ਬਾਬਾ ਸਾਹਿਬ ਨੇ ਪੈਂਟ ਕੋਟ ਟਾਈ ਬੂਟ ਪਾ ਕੇ ਇਸ ਭਾਰਤ ਦਾ ਚੱਕਰ ਲਾਇਆ।
ਕਹਿੰਦਾ ਮੈਂ ਇਹੋ ਜਿਹਾ ਪਰਿਵਾਰ ਬਣਾਉਣਾ ਚਾਹੀਦਾ ਆ ਜਿਨ੍ਹਾਂ ਦੇ ਤਨ ਤੇ ਕੱਪੜਾ ਨਹੀਂ ਹੈ, ਜਿਨ੍ਹਾਂ ਦੇ ਤਨ ਤੇ ਰੋਟੀ ਨਹੀਂ ਮਿਲਦੀ ਜਿਨ੍ਹਾਂ ਨੂੰ, ਮੈਂ ਇਹੋ ਜਿਹਾ ਪਰਿਵਾਰ ਬਣਾਉਣਾ ਚਾਹੀਦਾ, ਮੇਰੇ ਵਰਗੇ ਪੈਂਟ ਕੋਟ ਪਾ ਕੇ ਇਹ ਮੇਰਾ ਪਰਿਵਾਰ ਹੋਏਗਾ। ਇਹ ਬਾਬਾ ਸਾਹਿਬ ਦਾ ਪਰਿਵਾਰ ਪੈਂਟ ਕੋਟ ਵਾਲਾ ਹੈਗਾ। ਮਹਾਤਮਾ ਗਾਂਧੀ ਨੇ ਅੱਜ ਤੱਕ ਵੀ ਪੈਂਟ ਕੋਟ ਨਹੀਂ ਪਹਿਨਿਆ, ਤਾਂ ਸਾਡੇ ਲੋਕ ਜੇ ਪੈਂਟ ਕੋਟ ਪਹਿਨਣ ਲੱਗੇ ਨੇ ਤਾਂ ਪੰਦਰਾਂ ਕੁ ਪਰਸੈਂਟ ਪਹਿਨਣ ਲੱਗੇ ਨੇਗੇ, ਜ਼ਿਆਦਾ ਨਹੀਂ। ਮੈਂ ਸੋਚਦਾ ਵੀ ਜੇ ਬੇਗਮਪੁਰਾ ਵਸਾਉਣਾ ਹੈ ਨਾ, ਇੱਕ ਤਾਂ ਸਾਡਾ ਮੀਡੀਆ ਹੋਣਾ ਚਾਹੀਦਾ। ਤੁਸੀਂ ਇਹ ਨਾ ਸੋਚੋ ਵੀ ਸਾਡੇ ਲਈ ਪੈਸੇ ਨਹੀਂ ਹੈਗੇ। ਤੁਹਾਡੇ ਲਈ ਪੈਸੇ ਬਹੁਤ ਨੇ, ਤੁਹਾਡੇ ਲਈ ਜ਼ਮੀਨਾਂ ਬਹੁਤ ਨੇ, ਤੁਹਾਡੇ ਐਨ ਆਰ I ਵੀਰ ਬਹੁਤ ਬੈਠੇ ਨੇ ਬਾਹਰ। ਤੁਸੀਂ ਇਹ ਨਾ ਸੋਚੋ ਵੀ ਸਾਡੇ ਲਈ ਪੈਸੇ ਨਹੀਂ ਹੈਗੇ, ਪਰ ਸਾਡੇ ਲਈ ਹੈ ਕੀ ਘਾਟ ਕਾਹਦੀ ਹੈ? ਸਾਡੇ ਲਈ ਬਾਬਾ ਸਾਹਿਬ ਦਾ ਵਿਚਾਰ ਨਹੀਂ ਹੈਗਾ, ਸਾਡੇ ਲਈ ਬਾਬਾ ਸਾਹਿਬ ਦਾ ਮੀਡੀਆ ਨਹੀਂ ਹੈਗਾ। ਮੈਂ ਇੰਨਾ ਕਹਿੰਦਾ, ਖੇਮਾ ਦਾ ਆਜ਼ਾਦ ਕੰਮ ਅਗਰ ਮੇਰੇ ਪਿੱਛੇ ਖੜਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।